ਲੈਸਨ ਨੰਬਰ 7, ਗੁਰੂ ਹਰਗੋਬਿੰਦ ਜੀ ਦੇ ਸਿੱਖ ਪੰਥ ਦਾ ਰੂਪਾਂਤਰਨ। ਇਹਦੇ ਵਿੱਚ ਸਾਡੇ ਕੋਲ 6 ਪ੍ਰਸ਼ਨ ਬਣਦੇ ਨੇ, ਇੰਪੋਰਟੈਂਟ ਨੇ ਸਾਰੇ ਕੁਐਸਚਨ, ਠੀਕ ਹੈ। ਸੋ ਪਹਿਲਾ ਕੁਐਸਚਨ ਆ, ਸਿੱਖ ਪੰਥ ਦੇ ਰੂਪਾਂਤਰਨ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਯੋਗਦਾਨ, ਉਹ ਸੇਮ ਆ ਗਿਆ। ਸਿੱਖ ਪੰਥ ਵਿੱਚ ਰੂਪਾਂਤਰਨ ਮਤਲਬ ਬਹੁਤ ਚੀਜ਼ਾਂ ਬਦਲੀਆਂ, ਜਿਹੜੇ ਸਿੱਖਾਂ ਨੂੰ ਨਵੇਂ ਨਵੇਂ ਤਰੀਕੇ ਸਿਖਾਉਣੇ ਸ਼ੁਰੂ ਕੀਤੇ ਯੁੱਧ ਦੇ, ਲੜਾਈ ਦੇ, ਠੀਕ ਹੈ। ਹੋਰ ਵੀ ਕਾਫੀ ਚੀਜ਼ਾਂ ਹੋਈਆਂ ਸੀ, ਉਹ ਸਾਰਾ ਕੁਝ ਜਿਹੜਾ ਵਾ ਹੋਣਾ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਨੇ ਨਵੀਂ ਨੀਤੀ, ਜਾਂ ਇਹ ਪੁੱਛਿਆ ਨਵੀਂ ਨੀਤੀ ਤੋਂ ਕੀ ਭਾਵ ਹੈ, ਜਾਂ ਮੀਰੀ ਅਤੇ ਪੀਰੀ ਦੀ ਨੀਤੀ, ਠੀਕ ਹੈ, ਕਿਉਂ ਅਪਣਾਈ ਅਤੇ ਮੀਰੀ ਪੀਰੀ ਤੋਂ ਕੀ ਭਾਵ ਹੈ, ਇੱਦਾਂ ਪੁੱਛਿਆ ਜਾਂਦਾ ਹੁੰਦਾ। ਅਲੱਗ-ਅਲੱਗ ਤਰ੍ਹਾਂ ਕੁਐਸਚਨ ਪੁੱਛਿਆ ਜਾਂਦਾ। ਇਸ ਤੋਂ ਇਲਾਵਾ ਗੁਰੂ ਹਰਗੋਬਿੰਦ ਜੀ ਦੀ ਨਵੀਂ ਨੀਤੀ ਦੀਆਂ ਮੁੱਖ ਵਿਸ਼ੇਸ਼ਤਾਵਾਂ ਕੀ ਸਨ? ਮੀਰੀ ਪੀਰੀ ਬਾਰੇ ਤੁਸੀਂ ਕੀ ਜਾਣਦੇ ਹੋ? ਗੁਰੂ ਹਰਗੋਬਿੰਦ ਜੀ ਨੂੰ ਬੰਦੀ ਛੋੜ ਬਾਬਾ ਕਿਉਂ ਕਿਹਾ ਜਾਂਦਾ ਹੈ? ਅਕਾਲ ਤਖਤ ਸਾਹਿਬ 'ਤੇ ਨੋਟ ਲਿਖੋ। ਇਹ ਅਕਾਲ ਤਖਤ ਸਾਹਿਬ 'ਤੇ ਨੋਟ ਲਿਖੋ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਛੱਡਿਓ ਨਾ, 6 ਦੇ 6 ਕੁਐਸਚਨ ਨੋਟ ਕਰ ਲਓ, ਠੀਕ ਹੈ। ਗੁਰੂ ਹਰਗੋਬਿੰਦ ਜੀ ਅਤੇ ਸਿੱਖ ਪੰਥ ਦੇ ਜਿਹੜੇ ਰੂਪਾਂਤਰਨ ਆ, ਇਹਦੇ ਵਿੱਚ ਜਿਹੜਾ ਵਾ ਸਾਨੂੰ ਕੁਐਸਚਨ ਜਿਹੜੇ ਨੇ ਇੰਪੋਰਟੈਂਟ ਨੇ, 6 ਦੇ 6 ਨੋਟ ਕਰ ਲਿਓ ਅਤੇ ਪਲੇਲਿਸਟ ਨੂੰ ਫੋਲੋ ਕਰ ਲਿਓ। ਸੋ ਵੀਡੀਓ ਬਹੁਤ ਛੋਟੀ ਹੁੰਦੀ ਹੈ, ਕਿਉਂਕਿ ਇਕੱਲੇ ਕੁਐਸਚਨ ਹੀ ਦੱਸਣੇ ਹੁੰਦੇ, ਆਨਸਰ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਵੀਡੀਓਜ਼ ਵਿੱਚ ਮੈਂ ਪ੍ਰੋਪਰ ਕਰਵਾਊਂਗਾ ਰਿਵੀਜ਼ਨ ਵੀ ਸਾਰੇ ਪ੍ਰਸ਼ਨਾਂ ਦੀ, ਤਾਂ ਜ਼ਰੂਰ ਤੁਸੀਂ ਇਹਨਾਂ ਕੁਐਸਚਨਾਂ ਨੂੰ ਨੋਟ ਕਰਿਓ, ਠੀਕ ਹੈ ਜੀ। ਮਿਲਦੇ ਨਵੀਂ ਵੀਡੀਓ 'ਚ, ਧੰਨਵਾਦ।